ਅੱਜ ਪਠਾਨਕੋਟ ਵਿਖੇ ਡੀਆਈਜੀ ਮਨਦੀਪ ਸਿੰਘ ਸਿੱਧੂ ਨੇ ਅਮਰਨਾਥ ਯਾਤਰਾ ਦੇ ਚਲਦੇ ਬਾਰਡਰ ਏਰੀਆ ਮਾਧੋਪੁਰ ਅਤੇ ਅਲੱਗ-ਅਲੱਗ ਨਾਕਿਆਂ ਤੇ ਸੁਰੱਖਿਆ ਨੂੰ ਲੈ ਕੇ ਜਾਇਜ਼ਾ ਲਿਆ। ਇਸ ਮੌਕੇ ਤੇ ਉਹਨਾਂ ਦੇ ਨਾਲ ਐਸਐਸਪੀ ਪਠਾਨਕੋਟ ਸੁਹੇਲ ਮੀਰ ਖਾਨ ਵੀ ਮੌਜੂਦ ਸਨ। ਇਸ ਮੌਕੇ ਤੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਡੀਆਈਜੀ ਮਨਦੀਪ ਸਿੰਘ ਸਿੱਧੂ ਨੇ ਦੱਸਿਆ ਕਿ ਜ਼ਿਲ੍ਹਾ ਪਠਾਨਕੋਟ ਇੱਕ ਇਹੋ ਜਿਹਾ ਬਾਰਡਰ ਏਰੀਆ ਹੈ, ਜਿਹਦੇ ਤੇ ਆਏ ਦਿਨ ਕੋਈ ਨਾ ਕੋਈ ਇਨਪੁਟ ਮਿਲਦੀ ਰਹਿੰਦੀ ਹੈ, ਜਿਸ ਦੇ ਚਲਦੇ ਸਾਡੀ ਸੁਰੱਖਿਆ ਫੋਰਸਾਂ ਵੀ ਸੁਰੱਖਿਆ ਨੂੰ ਲੈ ਕੇ ਅਲਰਟ ਤੇ ਹਨ, ਜਿਸ ਕਰਕੇ ਅੱਜ ਨਾਕੇ ਤੇ ਸੁਰੱਖਿਆ ਦਾ ਜਾਇਜ਼ਾ ਲਿਆ ਗਿਆ ਤਾਂ ਕਿ ਕਿਸੇ ਤਰ੍ਹਾਂ ਦੀ ਸੁਰੱਖਿਆ ਵਿੱਚ ਚੂਕ ਨਾ ਹੋ ਸਕੇ ਅਤੇ ਕੋਈ ਅਣਸੁਖਾਵੀ ਘਟਨਾ ਵੀ ਨਾ ਵਾਪਰੇ।
ਇਹ ਪੰਜਾਬ ਪੁਲਿਸ ਵੱਲੋਂ ਜਿਹੜੀ ਅਮਰਨਾਥ ਯਾਤਰਾ ਹੈ, ਉਹਦੇ ਲਈ ਵਿਆਪਕ ਜਿਹੜੇ ਸੁਰੱਖਿਆ ਇੰਤਜ਼ਾਮ ਕੀਤੇ ਗਏ। ਉਹਦੀ ਲੜੀ ਦੇ ਵਿੱਚ ਸੀਨੀਅਰ ਆਫਸਰਸ ਵੱਲੋਂ ਪਿੱਛੇ ਜਿਹੇ ਡੀਜੀ ਪੰਜਾਬ ਤੇ Special DG Law and Order, ਉਹ ਵੀ ਵਿਜ਼ਿਟ ਕਰਕੇ ਗਏ ਹੈ। ਪਿੱਛੇ ਜਿਹੇ ਮੀਟਿੰਗ we state coordination J&K ਨਾਲ ਵੀ ਹੋਈ ਸੀ। ਉਸੇ ਦੇ ਵਿੱਚ ਹੀ ਸਾਰੇ ਸੀਨੀਅਰ ਆਫਸਰਸ ਦੀ ਡਿਊਟੀ ਲੱਗਦੀ ਹੈ। ਵਾਰ-ਵਾਰ ਲੈਵਲ ਤੇ ਡੇ ਵੀ ਚੈੱਕ ਕਰਦੇ ਆ, ਨਾਈਟ ਵੀ ਚੈੱਕ ਕਰਦੇ ਆ। ਪਰਪਸ ਇਹ ਹੈ ਵੀ ਜਿਹੜੀ ਆਲਰੇਡੀ ਇਨਫਰਾਸਟ੍ਰਕਚਰ ਹੈ ਵੀ ਉਹਨੂੰ ਚੈੱਕ ਕਰਕੇ ਸਟਰੈਂਥਨ ਕੀਤਾ ਜਾਵੇ ਤੇ ਡਿਸਟ੍ਰਿਕਟਸ ਦੇ ਵੱਲੋਂ ਤਾਂ ਡਿਪਲਾਈ ਕੀਤੇ ਕੀਤੇ ਆ, ਜਿਵੇਂ ਇੱਥੇ ਪਠਾਨਕੋਟ ਸੁਹੇਲ, ਜਿਹੜੇ ਪੰਜਾਬ ਪੁਲਿਸ ਦੇ ਜਿਵੇਂ ਕਹਿੰਦੇ one of the most hard working ਤੇ ਕੰਪੀਟੈਂਟ ਅਫਸਰ ਦੇ ਤੌਰ ਤੇ ਇਹਨਾਂ ਨੂੰ ਜਾਣਿਆ ਜਾਂਦਾ ਹੈ। ਤੇ ਇਹਦੇ 'ਚ ਅਸੀਂ ਕੱਲ੍ਹ ਉੱਥੇ ਸੀ, ਉੱਥੇ ਸ਼ਾਹਪੁਰ ਕੰਡੀ ਦੇ ਵਿੱਚ ਥੀਨ ਡੈਮ ਤੇ ਉੱਥੋਂ ਦੀ ਸਿਕਿਉਰਿਟੀ ਹੈ ਜਿਹੜੀ ਆਈਆਰਬੀ ਦੀ ਲੱਗੀ ਵੀ ਹੈ, ਉਹ ਅਸੀਂ ਸਾਰੀ ਐਗਜ਼ਾਮਿਨ ਕੀਤੀ। ਤੇ ਅੱਜ ਇਵੇਂ ਹੀ ਇੱਥੋਂ ਲੈ ਕੇ ਸਵੇਰ ਤੋਂ ਅਸੀਂ ਲੈ ਕੇ ਸ਼ਾਮ ਨੂੰ ਸ਼ੰਭੂ ਤੱਕ ਜਿਹੜਾ ਸਾਰੇ ਰੂਟ ਦੇ ਵਿੱਚ ਜਿੱਥੇ ਲੰਗਰ ਦੀ ਹੈਗੀ ਆ, ਲੰਗਰ ਦੇ ਨਾਲ ਨਾਲ ਉੱਥੇ ਸੀਸੀਟੀਵੀ ਲੱਗੇ ਹੋਏ ਆ ਤੇ ਉਹ ਸਾਰੀ ਸਿਕਿਉਰਿਟੀ ਨੂੰ ਚੈੱਕ ਕਰਨਾ। ਜੇ ਉਹਦੇ ਵਿੱਚ ਕੋਈ ਡਿਸਟ੍ਰਿਕਟਸ ਦੇ ਵਿੱਚ ਕੋਈ ਨਿੱਕੀ ਮੋਟੀ ਕੋਈ ਗੱਲਬਾਤ ਆ, ਉਹਨਾਂ ਦਾ ਮਾਮਲਾ ਹੈ, ਉਹ ਹੈੱਡਕੁਆਟਰ ਦੇ ਧਿਆਨ 'ਚ ਲਿਆਉਣਾ। ਤੇ ਇਹ ਜਿਹੜਾ ਮਕਸਦ ਇਹ ਹੈ ਵੀ ਜਿਹੜੀ ਯਾਤਰਾ ਹੋ ਰਹੀ ਹੈ, ਇਹ ਬੜੀ ਪੀਸਫੁਲ ਤੇ ਪੰਜਾਬ ਪੁਲਿਸ ਇੱਕ ਬੜੀ ਬਹਾਦਰ ਫੋਰਸ ਹੈ, ਸਾਰੇ ਹਿੰਦੁਸਤਾਨ 'ਚ ਇਸ ਦਾ ਨਾਂ ਹੈ। ਤੇ ਉਸੇ ਲਈ ਅਸੀਂ ਜੋ ਇੰਸਟਰਕਸ਼ਨਸ ਹੈਗੀਆਂ ਡੀਜੀ ਪੰਜਾਬ ਦੀਆਂ, ਉਸੇ ਲਈ ਉਸੇ ਲੜੀ 'ਚ ਅਸੀਂ ਕੰਮ ਕਰਦੇ
J&K appoint ਕਰ ਰਹੇ ਪੁਲਿਸ ਲਗਾਉਣ ਦੀ ਰਾਤ ਨੂੰ।
ਇੱਕ ਕਈ ਤਰ੍ਹਾਂ ਦੀ ਨਾ ਪੰਜਾਬ ਪੁਲਿਸ ਦੀ, ਹਰ ਪੁਲਿਸ ਫੋਰਸ ਦੀ ਕਈ ਤਰ੍ਹਾਂ ਦੀ ਵਰਕਿੰਗ ਹੁੰਦੀ ਹੈ। ਇੱਕ ਵਿਜ਼ੀਬਲ ਹੈ ਜਿਹੜੀ ਤੁਸੀਂ ਦੇਖਦੇ ਹੋ, ਇੱਕ ਆਪਰੇਸ਼ਨਸ ਚੱਲਦੇ ਹੁੰਦੇ ਆ, ਐਸਓਜੀ ਦਾ ਆਪਰੇਸ਼ਨ ਚੱਲਦਾ ਹੈ, ਸਪੈਸ਼ਲ ਇੰਟੈਲੀਜੈਂਸ ਆਪਰੇਸ਼ਨ ਚੱਲਦੇ ਆ, ਬਹੁਤ ਸਾਰੇ ਆਪਰੇਸ਼ਨ ਆ, ਉਹਨਾਂ ਦੀ ਡਿਟੇਲਸ ਸਾਂਝੀਆਂ ਨਹੀਂ ਕੀਤੀਆਂ ਜਾ ਸਕਦੀਆਂ। ਬਟ ਇਹਦੇ 'ਚ ਜਿਹੜੀ ਤੁਸੀਂ ਜਾਣਦੇ ਹੋ ਵੀ ਪੰਜਾਬ ਪੁਲਿਸ ਬਹੁਤ ਹੀ ਬਹਾਦਰ ਹੈ ਤੇ ਬੜਾ ਇਹਨਾਂ ਨੇ ਹਰ ਦੇਸ਼ ਨੂੰ ਆਈ ਵੀ ਚੁਣੌਤੀ, ਜਿਹਨੂੰ ਕਹਿ ਦਿਓ ਅਸੀਂ ਹਿੰਦੁਸਤਾਨ ਦੀ ਢਾਲ ਬਣ ਕੇ ਸ਼ੁਰੂ ਤੋਂ ਹੀ ਲੜਦੇ ਆਏ ਹਾਂ। ਪੰਜਾਬੀ ਇਸ ਕਰਕੇ ਵੀ ਮਾਣਮੱਤੇ ਬਹਾਦਰ ਹੈ ਤੇ ਉਸੇ ਲੜੀ ਦੇ ਵਿੱਚ ਹੀ ਪੰਜਾਬ ਪੁਲਿਸ ਦੀ ਆਪਦੀ ਹਿਸਟਰੀ ਵੀ ਹੈਗੀ ਹੈ। ਦੇਸ਼ ਦੀ ਸਿਕਿਉਰਿਟੀ, ਸੂਬੇ ਦੀ ਸਿਕਿਉਰਿਟੀ, ਆਪਸੀ ਭਾਈਚਾਰਾ ਬਣਿਆ ਰਵੇ, ਉਹੀ ਮੇਨ ਮਕਸਦ ਹੈ, ਉਸੇ ਲੜੀ ਦੇ ਵਿੱਚ ਆਏ ਹਾਂ। ਤੇ ਇੱਥੇ ਜਿਹੜੀ ਖੁਸ਼ੀ ਦੀ ਗੱਲ ਇਹ ਹੈ ਵੀ ਜਿੰਨਾ ਕਿ ਇਹਨਾਂ ਦਾ ਪਠਾਨਕੋਟ ਪੁਲਿਸ ਦਾ ਮੈਂ ਦੇਖਿਆ, ਇਹਨੂੰ ਜਿਹੜਾ ਇੰਤਜ਼ਾਮ ਦੇਖਿਆ ਜਾਂ ਲੈਵਲ ਆਫ ਕੋਆਰਡੀਨੇਸ਼ਨ ਦੇਖਿਆ, ਉਹ ਮੈਂ ਕਹੂੰਗਾ ਵੀ ਬਹੁਤ ਬੈਟਰ ਹੈ।
ਨਹੀਂ, ਜਿਸ ਤਰ੍ਹਾਂ ਸਰ ਨੇ ਹੁਣੇ ਜਸਟ ਕਿਹਾ ਕਿ already deployment is adequate on ground। ਇਹਦੇ ਵਿੱਚ ਕਰੀਬਨ 600 ਪਰਸਨਲ ਆਰ ਡਿਪਲੋਇਡ, ਜਿਹੜਾ ਇਹ ਕਰੀਬਨ 40 ਕਿਲੋਮੀਟਰ ਦਾ ਰੂਟ ਹੈ from Mirthal to this place Madhopur। ਇਹਦੇ ਵਿੱਚ ਸਾਡੇ ਕੋਲ ਹਰ ਇੱਕ ਲੰਗਰ ਪੁਆਇੰਟ ਤੇ ਐਸਓਜੀ ਕੰਪੋਨੈਂਟਸ ਡਿਪਲੋਇਡ ਹੈ। ਇਸ ਤੋਂ ਇਲਾਵਾ we have been given four companies of CAPF। BSF ਦੀ ਵੀ ਤੈਨਾਤੀ ਇਸ ਤਰਫ ਔਨ the road ਹੈ, ਜਿਹੜਾ ਅਮਰਨਾਥ ਯਾਤਰਾ ਲਈ। ਤਾਂ ਇਸ ਚੀਜ਼ ਨੂੰ ਚੈੱਕ ਕਰਨ ਲਈ from the headquarter senior officers, ਜਿਵੇਂ ਸਰ ਅੱਜ ਆਏ ਹੋਏ ਹੈ, ਤਾਂ ਉਹ ਬਾਰ-ਬਾਰ ਚੈੱਕ ਕਰਦੇ ਹੈ so that everything is in order.
Camera person ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।